ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਅੱਜ ਲਾਈਨਿੰਗ ਵਾਲੀ ਸ਼ਰਟ ਬਣਾਉਣ ਲੱਗੇ ਆ ਲੇਡੀਜ਼, ਤੇ ਇਹਨੂੰ ਲੱਗਣੀ ਆ ਰੰਗ ਦੀ ਪਾਈਪਿੰਗ। ਜਿਹੜਾ ਵਿੱਚ ਰੰਗ ਨਜ਼ਰ ਆ ਰਿਹਾ, ਇਹਦਾ ਕੱਪੜਾ ਆਪਾਂ ਨੂੰ ਪਾਈਪਿੰਗ ਦਾ ਉਹਦੇ ਵਿੱਚ ਮਿਲ ਗਿਆ ਆ। ਟਾਫਟਾ ਡਾਈ ਕੀਤਾ ਹੋਇਆ ਸੀਗਾ ਆਪਣੇ ਕੋਲੇ, ਹਨਾ, ਕੈਮੀਕਲ ਡਾਈ ਆ। ਇਹ ਦੇਖ ਕੇ ਲਾਉਣਾ ਵੀ ਕੈਮੀਕਲ ਡਾਈ ਹੋਣਾ ਚਾਹੀਦਾ। ਤੇ ਆਪਾਂ ਹੁਣ ਇਹ ਇਹ ਕੱਪੜੇ ਨੂੰ, ਸ਼ਰਟ ਨੂੰ ਰੱਖਦੇ ਆ ਨੀਚੇ। ਆਪਾਂ ਕੱਪੜਾ ਦੇਖੋ ਐ ਵਿਛਾ ਲੈਣਾ, ਠੀਕ ਹੈ? ਏਦਾਂ ਕੱਪੜਾ ਵਿਛਾ ਕੇ ਤੇ ਆ ਦੇਖੋ ਨੁੱਕਰ ਹੋ ਗਈ। ਆਪਾਂ ਇੱਥੋਂ ਨਾ ਪੱਟੀਆਂ ਕੱਟਣੀਆਂ ਸ਼ੁਰੂ ਕਰ ਦੇਣੀਆਂ। ਯਾਨੀ ਆਪਾਂ ਨੂੰ ਨਾਰਮਲੀ ਚਾਰ ਮੀਟਰ ਚਾਹੀਦੀ ਹੁੰਦੀ ਹੈ ਪਾਈਪਿੰਗ, ਤੇ ਆਪਾਂ ਸਾਢੇ ਚਾਰ ਮੀਟਰ ਦੇ ਜਾਣੀ ਐਕਸਟਰਾ ਹੀ ਕੱਟਾਂਗੇ, ਕੋਈ ਚੱਕਰ ਨਹੀਂ ਹੈ। ਆਪਾਂ ਦੇਖੋ ਇੱਥੋਂ ਇਹ ਕਟਿੰਗ ਕਰਨੀ ਹੈ ਤੇ ਸਵਾ ਸਵਾ ਇੰਚ ਦੀਆਂ ਪੱਟੀਆਂ ਅੰਦਾਜ਼ੇ ਨਾਲ ਆਪਾਂ ਲਾ ਲੈਣੀਆਂ। ਇੰਨੀਆਂ ਕੁ ਲਾ ਲੈਣੀਆਂ ਵੀ ਚਾਰ ਮੀਟਰ ਤੋਂ ਉੱਪਰ ਹੋ ਜਾਵੇ, ਠੀਕ ਹੈ ਜੀ। ਆ ਦੇਖੋ, ਇਹ ਇਸ ਤਰ੍ਹਾਂ ਇਹ ਏਦਾਂ ਆਪਾਂ ਕੱਟਦੇ ਜਾਣਾ ਆ ਸਵਾ ਸਵਾ ਇੰਚ ਦੀਆਂ ਪੱਟੀਆਂ। ਇਹ ਦੇਖੋ, ਘਰੇ ਪਾਈਪਿੰਗ ਬਣਾਉਣ ਦਾ ਇਸੇ ਤਰੀਕਾ ਹੁੰਦਾ ਵੀ ਆਪਣੇ ਕੋਲ ਕਈ ਵਾਰ ਨਾ ਬਚਿਆ ਹੋਇਆ ਕੱਪੜਾ ਹੁੰਦਾ, ਆਪਾਂ ਉਹਦੀ ਪਾਈਪਿੰਗ ਘਰੇ ਬਣਾ ਸਕਦੇ ਹਾਂ। ਦੇਖੋ, ਤੁਹਾਨੂੰ ਮੈਂ ਡੋਰੀ ਪਾਉਣੀ ਵੀ ਦੱਸਦਾ ਬਾਅਦ ਤੋਂ। ਤੇ ਆ ਦੇਖੋ, ਸਵਾ ਸਵਾ ਇੰਚ ਦੀਆਂ ਪੱਟੀਆਂ ਕੱਟ ਲੈਣੀਆਂ। ਇੰਨੀਆਂ ਇਹ ਕੱਟ ਲੈਣੀਆਂ ਵੀ ਚਾਰ ਮੀਟਰ ਹੋ ਜਾਣਾ ਬਸ। ਇਹ ਪੱਟੀਆਂ ਕੱਟ ਲੈਣੀਆਂ ਨੇ, ਠੀਕ ਹੈ ਜੀ, ਸਵਾ ਸਵਾ ਇੰਚ ਦੀਆਂ। ਉਸ ਤੋਂ ਬਾਅਦ ਤੁਹਾਨੂੰ ਮੈਂ ਡੋਰੀ ਪਾਉਣੀ ਦੱਸਦਾ ਜੀ। ਹਾਂਜੀ, ਆਪਾਂ ਸਵਾ ਸਵਾ ਇੰਚ ਦੀਆਂ ਪੱਟੀਆਂ ਜਿਹੜੀਆਂ ਕੱਟੀਆਂ ਨੇ ਜੀ ਪਾਈਪਿੰਗ ਵਾਸਤੇ, ਤੇ ਆਪਾਂ ਪਹਿਲਾਂ ਸਿੱਧਾ ਕੱਪੜਾ ਲੈ ਲਿਆ, ਠੀਕ ਆ, ਸੂਟ ਦੀ ਮੈਚਿੰਗ ਕਰਕੇ। ਤੇ ਆਪਾਂ ਇਹਦੇ ਵਿੱਚੋਂ ਆ ਦੇਖੋ, ਆ ਸਾਰੇ ਕੱਪੜੇ ਚੋਂ ਸਵਾ ਸਵਾ ਇੰਚ ਦੀਆਂ ਪੱਟੀਆਂ ਕੱਟਣੀਆਂ। ਪੱਟੀਆਂ ਇੰਨੀਆਂ ਕੱਟੀਆਂ ਵੀ ਇਹ ਵੀ ਚਾਰ ਮੀਟਰ ਤੋਂ ਉੱਪਰ ਹੋ ਜਾਣ। ਆਪਾਂ ਸਾਢੇ ਚਾਰ ਮੀਟਰ ਦੇ ਲਗਭਗ ਪੱਟੀਆਂ ਕੱਟ ਚੁੱਕੇ ਆ। ਹੁਣ ਮੈਂ ਤੁਹਾਨੂੰ ਇਹਦਾ ਜੋੜ ਲਾਉਣਾ ਦੱਸਦਾ ਵੀ ਜੋੜ ਲਾਉਣਾ ਕਿਵੇਂ ਆ। ਆਹ ਦੇਖੋ, ਇਸ ਤਰ੍ਹਾਂ ਰੱਖਣਾ। ਜੇ ਵਿੱਚ ਪਾਈਪਿੰਗ ਖਰਾਬ ਆ ਨਾ, ਉਹਨੂੰ ਕੱਟ ਦੋ। ਪਹਿਲਾਂ ਚੈੱਕ ਕਰ ਲਓ ਵੀ ਕਿਤੇ ਕੋਈ ਫਟੀ ਫੁੱਟੀ ਨਾ ਹੋਵੇ। ਤੇ ਆਹ ਦੇਖੋ, ਇਸ ਤਰ੍ਹਾਂ ਰੱਖਣਾ ਤੇ ਇਦਾਂ। ਆਹ ਦੇਖੋ, ਹੁਣ ਮੈਂ ਤੁਹਾਨੂੰ ਇਹਦਾ ਜੋੜ ਦੱਸਦਾ, ਜੋੜ ਲਗਾਉਣਾ ਕਿਵੇਂ ਆ। ਇਹ ਆ ਦੇਖੋ, ਜੋੜ ਆਪਾਂ ਲਗਾਉਣਾ ਇਹਦਾ ਇਸ ਤਰ੍ਹਾਂ ਕਰਕੇ, ਜਿਵੇਂ ਆਪਾਂ ਨਾਲੇ ਦਾ ਜੋੜ ਲਾਈਦਾ ਹੁੰਦਾ। ਇਹ ਆ ਦੇਖੋ, ਤੁਹਾਨੂੰ ਮੈਂ ਲਗਾ ਕੇ ਦੱਸਦਾ ਜੋੜ। ਟਾਂਕਾ ਕਰ ਲੈਣਾ ਬਰੀਕ। ਆ ਦੇਖੋ, ਦੋ ਨੰਬਰ ਦਾ ਵਾਕਾ ਕਰਕੇ ਆ ਦੇਖੋ, ਇਸ ਤਰ੍ਹਾਂ ਕਰਕੇ ਲੱਗ ਗਿਆ ਜੋੜ। ਤੇ ਇਸ ਤੋਂ ਬਾਅਦ ਜ਼ਿਆਦਾ ਵਧੀਆ ਲਈ ਆਪਾਂ ਇਹਨੂੰ ਚੀਰ ਸਕਦੇ ਹਾਂ। ਚੀਰ ਤੇ ਫਿਰ ਨਾ ਆ ਦੇਖੋ, ਫਿਨਿਸ਼ਿੰਗ ਆ ਗਈ ਨਾ, ਜੋੜ ਦਾ ਜੋੜ, ਫਿਨਿਸ਼ਿੰਗ ਦੀ ਫਿਨਿਸ਼ਿੰਗ, ਠੀਕ ਹੈ, ਹੋ ਗਿਆ। ਇਸੇ ਤਰ੍ਹਾਂ ਆਪਾਂ ਸਾਰੇ ਜੋੜ ਲਾ ਲੈਣੇ ਆ।
ਆਹ ਦੇਖੋ, ਆਪਾਂ ਇੱਥੋਂ ਨਾ ਇਹਨੂੰ ਸੂਈ ਆਪਣੀ, ਆ ਦੇਖੋ ਗਾਜ ਇਦਾਂ ਸੀ ਸੈਂਟਰ 'ਚ, ਆਪਾਂ ਇਹਨੂੰ ਥੋੜਾ ਜਿਹਾ ਇੱਥੋਂ ਘੁਮਾ ਲਿਆ ਤਾਂ ਸੂਈ ਥੋੜੀ ਜਿਹੀ ਨਾਲ ਲੱਗ ਕੇ ਚੱਲਦੀ ਹੈ, ਠੀਕ ਹੈ। ਐ ਆ ਸੂਈ ਦੇਖੋ ਇੱਧਰ ਹੋ ਗਈ ਨਾ, ਟੇਢੀ ਹੋ ਗਈ ਆਹ ਆਹ ਟੇਢੀ ਹੋ ਗਈ ਆ, ਨਾਲ ਲੱਗ ਕੇ ਚੱਲਣ ਲੱਗ ਗਈ। ਇਹਦੇ ਵਿੱਚ ਡੋਰੀ ਹੁਣ ਆਪਣੀ ਵਧੀਆ ਚੱਲਣ ਲੱਗ ਜਾਣੀ ਹੈ। ਹੁਣ ਮੈਂ ਤੁਹਾਨੂੰ ਡੋਰੀ ਪਾ ਕੇ ਦਿਖਾਉਣਾ ਇਹਦੀ, ਠੀਕ ਆ। ਤੇ ਹੁਣ ਮੈਂ ਤੁਹਾਨੂੰ ਡੋਰੀ ਵਿੱਚ ਪਾ ਕੇ ਦਿਖਾ, ਤੇ ਆਹ ਦੇਖੋ, ਹੁਣ ਮੈਂ ਤੁਹਾਨੂੰ ਇੱਥੇ ਦਿਖਾਣਾ। ਆਪਾਂ ਇਹਨੂੰ ਫੜ ਲਿਆ ਕੱਪੜੇ ਨੂੰ, ਠੀਕ ਹੈ, ਤੇ ਇਹਦੇ ਡੋ ਇਹ ਕੱਪੜੇ ਨੂੰ ਇਦਾਂ ਇਸ ਤਰ੍ਹਾਂ ਕਰਕੇ ਦੂਹਰਾ ਕਰ ਲੈਣਾ, ਠੀਕ ਆ। ਇੱਕ ਮਿੰਟ, ਤੁਹਾਨੂੰ ਮੈਂ ਦੁਬਾਰਾ ਦੱਸਦਾ। ਇਸ ਤਰ੍ਹਾਂ ਵਿੱਚ ਡੋਰੀ ਆ ਸੈਂਟਰ ਰੱਖਣੀ, ਡੋਰੀ ਰੱਖ ਲਈ। ਇਸ ਤੋਂ ਬਾਅਦ ਇਹਨੂੰ ਆਪਾਂ ਦੂਹਰਾ ਕਰ ਲੈਣਾ ਇਦਾਂ ਵਿੱਚ ਫੋਲਡ ਦੇ ਕੇ, ਇਸ ਤਰ੍ਹਾਂ ਕਰਕੇ ਦੂਹਰਾ ਇਦਾਂ ਕਰਕੇ, ਠੀਕ ਆ। ਇਹ ਮੈਂ ਤੁਹਾਨੂੰ ਇੱਥੇ ਲਾ ਕੇ ਦਿਖਾਉਣਾ। ਤੇ ਇੱਕ ਮਿੰਟ, ਮੈਂ ਤੁਹਾਨੂੰ ਇੱਥੋਂ, ਆ ਦੇਖੋ, ਇਹ ਤਾਂ ਪਾ ਲੈਣੀ ਹੈ ਨਾ। ਆ ਦੇਖੋ, ਵਿੱਚ ਡੋਰੀ ਰੱਖੀ ਜਾਣੀ ਹੈ, ਸਿਲਾਈ ਮਾਰੀ ਜਾਣੀ ਹੈ, ਠੀਕ ਹੈ, ਠੀਕ ਆ। ਆ ਦੇਖੋ, ਆ ਪਿੱਛੋਂ ਪਾਈਪਿੰਗ ਇਹਦੀ ਆਪਣੀ ਤਿਆਰ ਹੋ ਰਹੀ ਹੈ ਹਨਾ। ਆਪਾਂ ਇਦਾਂ ਹੀ ਹੁਣ ਸਿਲਾਈ ਮਾਰਦੇ ਹੋਏ ਜਾਣਾ ਤੇ ਇਹ ਆ ਦੇਖੋ, ਇਦਾਂ ਹੀ ਸਿਲਾਈ ਮਾਰਦੇ ਹੋਏ ਆਪਾਂ ਜਾਣਾ, ਠੀਕ ਹੈ। ਆ ਦੇਖੋ, ਪਾਈਪਿੰਗ ਪਿੱਛੇ ਤਿਆਰ ਹੋ ਰਹੀ ਹੈ। ਇਸੇ ਤਰ੍ਹਾਂ ਆਪਾਂ ਸਾਰੀ ਪਾਈਪਿੰਗ ਤਿਆਰ ਕਰ ਲੈਣੀ ਹੈ ਜੀ।